ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹੋ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ ਪੈ ਅਜ ਰੰਦਾ ਆਇਆ RAM ਰਾਜੇ ਹਰ ਨਾਨਕ ਸਦੁਸ਼ਟ ਹਰ ਮਾਰਿਆ ਪ੍ਰਹਰਾਜ ਤਰਾਇਆ ਹੰਕਾਰਿਆ ਨਿੰਦ ਕਾਂ ਪਿੱਛ ਦੇ ਨਾਮ ਜੋ ਮੁਖ ਲਾਇਆ ਜਨ ਨਾਨਕ ਸਹਰ ਸੇਵਿਆ ਅੰਤ ਲੇ ਸਦਾ ਆਇਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਹ ਲੋਕ ਮਹੱਲਾ ਪਹਿਲਾ ਦੁਖਦਾਰ ਉਸ ਰੋਗ ਭਿਆਜ ਅਸਤ ਤਾਮਨਾ ਹੋਈ ਤੂੰ ਕਰਤਾ ਕਰਣਾ ਮੈਂ ਨਹੀਂ ਜਾਹ ਕੀ ਨਾ ਹੋਈ ਬਿਲੇ ਹਾਰਿ ਦੁਰਤਵਸਿਆ ਤੇਰੇ ਅੰਤਨ ਜਾਇ ਲਖਰਹਾਵੋ ਜੋਤ ਮਹਿ ਜੋਤ ਮਹਿ ਜਤ ਅਕਲ ਕਲਾ ਬੁਰ ਬੂਰ ਰਹਾ ਤੁਹ ਸੱਚਾ ਸਾਹਿਬ ਸਿੱਤਸ ਆਲਿਓ ਜਿਨ ਕੀਤੀ ਸੋਕਾਰ ਭਇ ਕਹ ਨਾਨਕ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਪਰ ਰਹਾ ਸੋਦਰ ਰਾਗ ਸਮਹਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇ ਰਾਕੇ ਹਾ ਸੋ ਕਰਕੇ ਹਾ ਬੈ ਸਰਪ ਸਮਾਲੇ ਅਜੇ ਤੇਰੇ ਨਾਮ ਅਨੇਕ ਅਸੰਖ ਕਹਿ ਤੇ ਤੇਰੇ ਰਾਵਣ ਹਾਰੇ ਕਹਿ ਤੇ ਤੇਰੇ ਰਾਕੇ ਸੁਖਹੀ ਹੈ ਕਿਤੇ ਤੇਰੇ ਗਮਨ ਹਾਰੇ ਗਾਮ ਤੁਧ ਨ ਪਉਣ ਪਾਣੀ ਬਸੰਤਰ ਗਵ ਰਾਜਾ ਧਰਮ ਦੁਆਰੇ گام د لو روسرے گام دِی سنتو گو ویر کرارے گام تب نپڑ اندر نرخی سوری سوری ਜੋਗੋ ਜੁਗ ਵਿਦਾ ਨਾਲੇ ਗਾਮ ਤੁਮਨਾ ਮੋਹਣੀਆ ਮਨਮੋਹਨ ਸੁਰਗ ਮਛੂ ਪੈ ਆਲੇ ਗਾਮ ਤੁਮਨਾ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਮ ਤੁਮਨਾ ਜੋਦ ਮਹਾਬਲ ਸੂਰਾ ਗਾਮ ਤੁਮਨਾ ਖਾਣੀ ਚਾਰੇ ਗਾਮ ਤੁਮਨਾ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖ ਤੇਰੇ ਤਾਰੇ ਸੈ ਤੁਮਨਾ ਗਾਵਉ ਜੋ ਤੁਧ ਭਾਵਨ ਅਰਤੇ ਤੇਰੇ ਭੱਤਰ ਸਾਲੇ ਹੋਰ ਕਹਿਤੇ ਤੁਧਨੋਂ ਗਾਵਨੋਂ ਸੇ ਮੈਂ ਜਿਤਨਾ ਮੰਨੋਂ ਨਾਨਕ ਵਿਚਾਰੇ ਸੋਇ ਸੋਇ ਸਦਾ ਸਤਿ ਸਾਹਿਬ ਸੱਚਾ ਸੱਚੀ ਨਾਹੀ ਹੈ ਪੇ ਹੋਸੀ ਜਾਇ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੇ ਰੰਗੀ ਭਾਤੀ ਕਰ ਕਰ ਜਨ ਸੇ ਮਾਇਆ ਜੁ ਭਾਈ ਕਰ ਕਰ ਸੇਖੇ ਕੀਤਾ ਆਪਣਾ ਜੋ ਤੁਸ ਦੇਵਟ ਆਏ ਜੋ ਤੁਸ ਭਾਵੇਂ ਸੋਇ ਕਰ ਸੇ ਫਿਰ ਖੁਨ ਨ ਕਰਣਾ ਜਾਇ سو پاک پاتشاہو زہا پاک صاحب نان کرہنڈ جائی اس محلہ پہلا سنوڈا ڈا آکھے سو کوئے کہ وڈ وڈا ڈٹھا ہوئے کہ پائے نہ کہیا جائے کہنے والے تیرے رہے سمائے وڈے میرے صاحب آگ ہرگم ہیرہ اگنی گہیرہ کوئی نہ جانے تیرا کیتا کہ وڈ چیرہ رہاو

ਗੁਨਾਹ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜਿਉੜਿਆਪ ਤੇ ਉੜ ਤੇਰੀ ਦਾਤ ਜਨ ਜਨ ਕਰਕੇ ਕੀ ਚੀ ਰਾਤ ਕ ਸੰਸਾਰ ਦੇ ਕਮ ਜਾਤ ਅਨੰਤ ਨਾਵੇ ਬਾਝ ਸੁਨਾਤ ਰਾਗ ਗੁਜਰੀ ਮਹਲਾ ਚੌਥਾ ਹਰਤੇ ਜਨ ਸੁਖ ਸੁਖਾ ਬਿਨ ਪ੍ਰੋਗੁਰਪਾਸ ਹਮ ਕੀ ਰੇ ਕਿਰਮ ਸੁਪੁਰ ਸੁਰਣਾਏ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮਨ ਕਹੋ ਰਾਮਨਾਮ ਪ੍ਰਗਾਸ ਗੁਰਮਤਿ ਨਾਮੈ ਰਾ ਪ੍ਰਾਂਸ ਖਾਈ ਹਰ ਕੀਰਤ ਹਮਰੇ ਰਹਿ ਰਾਸ ਰਹਾਓ ਹਰ ਜਨ ਹਰੇ ਵਡਫਾਗ ਬਟੇਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮਿ ਲਿਆ ਤ੍ਰਪਤਾਸ ਮਨ ਸੰਗਤ ਸੁਗਣ ਪ੍ਰਗਾਸ ਜਿਨ ਹਰੋ ਹਰ ਹਰ ਰਸਨਾਮ ਨ ਪਾਇਆ ਤੇ ਭਾਗ ਹਨ ਜੰਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਜਿ ਵਿਵਿਦ ਸਿਖ ਜੀਵਾਸ ਜਨ ਹਰ ਜਨ ਸਤਿਗੁਰ ਸੰਗਤ ਪਾਈ ਤਨ ਧਰਮ ਅਸਤ ਲਿਖਿਆ ਲਿਖਾਸ ਅੰਤ ਅੰਤ ਸਤ ਸੰਗਤ ਜਿਤ ਹਰ ਰਸ ਪਾਇ ਮੈਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹਲਾ 5ਾ

سو پور نرنجن ہر پور نرجن ہر اگم اگم اطارا ستیہ وتیا سر جنہارا ساب جیاریاں کا سنتو جی سب دو سارن ہارا ہارا ہر آپ ٹھاکر ہر آپ سیو جی کا نانت بےچارا تٹ پٹ انتر

ہر تے ہوا ہر تے ہوا تم جی سے جن جگ میں سکواسی سے مکت سے مکت پہ جن ہر آیا جی تین توٹی جم کی فاسی جن نر پہو جن ہر نر پہو تے آیا جی تن کا پہو سب گواسی جن سے بیا جن سے بیا میرا ہر جی تے ہر ہر روح سماسی سے تہم سے تہم جن ہر آیا جی جن نان جاسی پگ تونک انکو تیرے نکو ہر پوجا جی تب تپ ہے جپ ویتا تیرے نکو تیرے نکو پڑھ ہے بھو سمت شاست جی کر کرم کرنتا

ਜਨ ਨਾਨਕ ਗੁਣ ਗਾਵੈ ਕਰਤਿ ਕੇ ਜੀ ਜੋ ਸਭ ਤੇ ਕਾ ਜਾਣੀ ਅਸ ਮਹਲਾ ਚੁਥਾ ਤੂੰ ਕਰਤਾ ਸਚੁ ਆਮਡਾ ਸਾਈਂ ਜੋ ਤੂੰ ਭਾਵੇਂ ਸੋਈ ਸੀਜਿ ਜੋ ਤੂੰ ਦੇਹ ਸੋਈ ਜਿ ਜੋ ਤੂੰ ਦੇਹ ਸੋਈ ਹਉ ਪਾਈ ਰਹਾਵ ਸਭ ਤੇਰੀ ਤੁ ਸਭ ਨੇ ਕਿਹਾਇ ਜਿਸੁ ਆਪਿ ਕਿਰਪਾ ਕਰੈ ਤਿਨ ਨਾਮ ਅਰਥਨ ਪਾਇਆ ਗੁਰਮੁਖਲਾਧਮਨੁ ਦੁਆਇਆ

ਪੰਕਜ ਮੋਹ ਭਗ ਨਹੀ ਚਾਲੈ ਹਮਦੇ ਖਾਂ ਤੇ ਡੂਬੀ ਹਲੇ ਮੈਂ ਇੱਕ ਨਾ ਚੇਤ ਸੁਉੜ ਮਨਾ ਹਰਿ ਸੁਖ ਤੇਰੇ ਗੁਣ ਜਿ ਲਿਆ ਰਹਾਓ ਨਾ ਹੋ ਜਿਤ ਇਸ ਤੇ ਨਹੀ ਪੜਿਆ ਮੂਰਖ ਮੁਗਦਾ ਜਨਮ ਭਿਆ ਪ੍ਰਣਮਤ ਨਾਨਕ ਕੀ ਤੇ ਸਰਣਾ ਜਿੰਤੋ ਨਾਹੀ ਵਿਸਰਿਆ ਅਸਮਹ ਲਾਪਨ ਜਵਾਹ ਕਹੀ ਪ੍ਰਾਪਤ ਮਨੁਖ ਤੇ ਹੋਰੀਆ ਗੁਰਮਤਿ ਮਿਲਣ ਕੀ ਐ ਤ੍ਰਿਵਰੀਆ عبر قائد رکتنا تام علصہ سنت حج کے بلنام سرنگ جاملہ کھو جو کرن کے جنم رتا جاتا رنگ مایا کے رہاو جاپ تاپ سنجمو ترمنا کمایا سے واسا بنا جانے ہر رایا کہو نان کہو نیچ کرما سرنگ سرے کی راکھو سرما ایک ونکارو شریف احیلو جی کی فتح

جمن کالو سب جگہ بناؤ دیو دسما کا اوتارا گرو سمجھو ہمارا نمسکارے تماری شکل پرجا جن سواری سیوکن کو پل میو

جو کل کو ایک بار تے ہیں تاکہ کال نکٹنے ہیں ارچا ہوئے تانے سب کا لا دوشت ارشت اٹھنے تتکالا کر پدرشت کن جاہے نہ ہر ہو تاکہ تاپن کمو ہر ہو ردے سدے کرمو سب ہوئی دوشت چاہ سب اس کا نہ کوئی ایک بار جن کا میں سمارا کالو آستے تاہی بارا جن نال نام تہارو کہاں

آنند پہ میری مائے ستگو میں پایا ستان پایا سہ سچی من ہائیں راگ رتن پروار پڑا شبد آئیں شبدوستان گاؤ ہری من جنی وسایا کہے نانک چند ہوا ستگو میں پایا ہے من میرا تدا رہو ہر نال ہر نال رہو تو من میرے ਦੁਖ ਸਭ ਵਿਸਾਰਣਾ ਅੰਗਿਕਾਰ ਹੋ ਕਰ ਤੇਰਾ ਕਾਰਜ ਸਭ ਸਵਾਰਣਾ ਸਭਨ ਅਗਲਾ ਸਮਰਤ ਸੁਆਮੀ ਸੋਖਿ ਮਨੋਹ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾ ਹੰ ਘਰ ਤੇ ਰਹਿ ਘਰ ਤਾਂ ਤੇਰਾ ਸਭ ਕਿਸ ਹੈ ਜਿਸ ਦੇ ਹਿਸੋ ਪਾਵੈ

پورانیتے ਮਨ ਦਾਮਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸਤੂ ਪਈਓ ਸਤਿ ਸੰਤੋਖ ਵਿਚਾਰੋ ਅਮਰਤ ਨਾਨਦਾ ਕੁਰਕਾ ਪਈਓ ਜਿਸ ਕਾ ਸਭ ਸੋਧਾਰੋ ਜੇ ਕੋ ਕਾਬੈ ਜੇ ਕੋ ਖਿੰਚੈ ਤਾਹੇ ਉਦਾਰੋ ਇਹ ਵਸਤ ਜਿਨਾਂ ਜਾਈ ਨ ਤਨ ਤਰਖ ਉਦਾਰੋ ਤਮ ਸੰਸਾਰ ਚਰਨ ਲਗਤ ਰਿਹੈ ਸੁਬਨਾਨ ਬ੍ਰਹਮ ਪ੍ਰਸਾਰੋ ਸਭ ਲੋਕ ਮਹੱਲਾ ਹੰਜਵਾ تیرا, تیرا کیتا جا تو نہ ہی میں نو جو کی تو ہی, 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 ہی میں نرکنے آرے کو اپنے نہ ہی آپ پہ ترس پہ ہوئی ترس پہ آمہ رام تو ہوئی ست گرس جن ملیا نانکنا ملے تا جی ماں تان ماں نتی بے ہریا پاوڑی تتھے تو سمرات ہو جتھے کوئے نہ ہی اتھے تیری راک اگنی ادھر ماہے سنکے جمکے دوت نائے تیرے شڑ ਬਾਹੂ ਜਲ ਬਖਸਦਾ ਹੋ ਗੁਰਸਬਜੀ ਪਾਰ ਪਾਹੇ ਜਿਨ ਕਉ ਲੱਗੀ ਪਿਆਸ ਅੰਮ੍ਰਿਤ ਸੇਖਾ ਹੈ ਕਲਮ ਇੰਗ ਕੁੰਨ ਗੁਣ ਗੋਬਿੰਦ ਗਾਹੇ ਸਭ ਚੰਨੋ ਕਿਰਪਾਲ ਸੁਮਾਲੇ ਸਾਹੇ ਸਾਹਿਬ ਬਿਰਤਕ ਕੋਈ ਨਾ ਜਾਏ ਜੇ ਆਵੈ ਤੇ ਆਹੇ ਸੋ ਲੋਕ ਮਹੱਲਾ ਪੰਜਵਾ ਅੰਤਰ ਗੁਰ ਆਰਾਧਣਾ ਜਿਹ ਆਜਪ ਕਰਨਾਵੋ ਨੈਤਰੀ ਸਤਿਗੁਰੂ ਪੇਖਣਾ ਸਰਮਣੇ ਸੁਨਣਾ ਗੁਰ ਨਾਉ

ساقت نند دکھ ماہی بیداریا نو تص ساہب کی تے پو نان کمن ماہے جس سمرند سکھ ہوئے سگلے دوک جاہے تس صاحب کی تے پو نان کمن ماہے جیسا سمرت سکھ ہوئے سگلے دکھ جاہے سگلے دکھاں پاپا کا ناس تہن گرو نانک جی آپ جی کی پہجن بانی کا پرتاپ گر جی کا خالصہ واہ گر جی کی فتح